ਜੇ ਤੁਹਾਨੂੰ ਸਿਰਫ ਇੰਨਾ ਪਤਾ ਹੋਵੇ ਕਿ ਇੱਕ ਸੰਤੁਲਿਤ ਖੁਰਾਕ ਕਿੰਨੀ, ਕਿਹੜੀ ਤੇ ਕਿਹੜੇ ਟਾਈਮ ਖਾਣੀ ਆ, ਤਾਂ ਤੁਸੀਂ ਆਪਣਾ ਸਰੀਰ ਤਕਲੇ ਵਰਗਾ ਸਿੱਧਾ, ਲੋਹੇ ਦੇ ਕਿੱਲ ਵਰਗਾ ਮਜ਼ਬੂਤ ਬਣਾ ਸਕਦੇ ਹੋ, ਉਹ ਵੀ ਬਿਨਾਂ ਕਿਸੇ ਤਰ੍ਹਾਂ ਦੀ ਕੋਈ ਅੱਗ ਸਵਾਹ ਖਾਧੇ ਹੋਏ, ਬਿਨਾਂ ਕੋਈ ਭਸਮ ਖਾਧੇ ਹੋਏ। ਤੇ ਨਾਲੇ ਇਹ ਜਿਹੜੀ ਡਾਈਟ ਹੁੰਦੀ ਹੈ, ਇੱਕ ਵਧੀਆ ਡਾਈਟ, ਇਹ ਕੋਈ ਬਾਹਰੋਂ ਕੁਝ ਵੀ ਨਹੀਂ ਲੈ ਕੇ ਆਉਣਾ ਹੁੰਦਾ, ਸਿਰਫ ਘਰ ਦਾ ਜਿਹੜਾ ਸਾਡਾ ਰਾਸ਼ਨ ਹੁੰਦਾ ਉਸੇ ਨੂੰ ਹੀ ਅਪ ਡਾਊਨ ਕਰਕੇ ਆਪਾਂ ਖਾਣਾ ਹੁੰਦਾ ਵੀ ਕਿਹੜਾ ਵੱਧ ਖਾਣਾ ਤੇ ਕਿਹੜਾ ਘੱਟ ਖਾਣਾ। ਤੇ ਇਹਦੇ ਨਾਲ ਤੁਹਾਡੀ ਡਾਈਟ ਦੇ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੈਗੀ ਆ, ਤੁਹਾਡਾ ਪੂਰਾ ਦਿਲ ਲਾ ਕੇ ਕੀਤਾ ਹੋਇਆ ਵਰਕਆਊਟ। ਤੇ ਜੇ ਦੋਨੇ ਚੀਜ਼ਾਂ ਸਹੀ ਕਰ ਲਓਗੇ, ਸੰਤੁਲਿਤ ਖੁਰਾਕ ਤੇ ਲੋੜ ਮੁਤਾਬਕ ਕਰ ਲਓਗੇ, ਦੂਸਰਾ ਇੱਕ ਵਧੀਆ ਵਰਕਆਊਟ ਕਰੋਗੇ, ਇੱਕ ਇਹੋ ਜਿਹਾ ਸਰੀਰ ਬਣੂਗਾ ਕਿ ਜਿਹੜਾ ਆਖਰੀ ਸਾਹ ਤੱਕ ਤੁਹਾਡਾ ਸਾਥ ਦੇਊਗਾ। ਤੇ ਜੇ ਚੰਗੀ ਸਿਹਤ ਬਣਾਉਣੀ ਆ ਤਾਂ ਸਿਰਫ ਦੋ ਗੱਲਾਂ, ਖੁਰਾਕ ਤੇ ਐਕਸਰਸਾਈਜ਼।